ਮਨਸਾਈਆ ਲੱਭਿਆ ਹੋਇਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ ਹਾਂ। ਤੇ ਦਿਨ ਦੀ ਸ਼ੁਰੂਆਤ ਹੋ ਗਈ ਹੈ ਸਾਡੇ ਜਪਨੂਰ ਦੀ ਮਾਲਿਸ਼ ਕਰਨ ਤੋਂ। ਜਪਨੂਰ ਕਰ ਰਹੀ ਹੈ ਪਾਪਾ ਦੀ ਮਾਲਿਸ਼। ਤੇਲ ਫੜ ਲੈਂਦੀ ਹੈ ਕਿਉਂਕਿ ਜਿਵੇਂ ਜਿਵੇਂ ਇਹ ਦੇਖਦੀ ਹੈ ਨਾ ਤੇ ਰੀਸ ਇਹਨੇ ਕਰਨੀ ਕਰਨੀ ਹਰ ਚੀਜ਼ ਦੀ। ਤੇ ਮੇਰੀ ਕਰ ਲਏ ਜਾਂ ਪਾਪਾ ਦੀ ਕਰ ਲਏ। ਪਾਪਾ ਦੀ ਤੇ ਜੇ ਜਿਵੇਂ ਹੁਣ ਆਪਣੀ ਮਾਲਿਸ਼ ਕਰਦੇ ਨੇ ਬਾਹਾਂ ਬੂਹਾਂ ਤੇ ਹਨਾ, ਤੇ ਉਵੇਂ ਹੀ ਉਹ ਪਾਪਾ ਦੀ ਹੁਣ ਮਾਲਿਸ਼ ਕਰਨ ਤੇ ਲੱਗੀ।
ਨੂਰ,
ਜੱਪੂ ਕੀ ਕਰਦਾ ਸੀ?
ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦੋ। ਇੱਧਰ ਮੂੰਹ ਕਰਕੇ ਪੁੱਤ। ਸਤਿ ਸ਼੍ਰੀ ਅਕਾਲ ਜੀ।
ਹੂੰ।
ਕੁਝ ਜ਼ਿਆਦਾ ਹੀ ਮੂੰਹ ਜਿਹਾ ਬਣਾਉਂਦੀ ਹੈ ਹੁਣ ਨਾ, ਨਖਰੇ ਜਿਹੇ ਬੜੇ ਕਰਦੀ ਹੈ, ਮਤਲਬ ਸਟਾਈਲ ਜਿਹਾ ਮੂੰਹ ਬਣਾਉਂਦੀ ਰਹਿੰਦੀ ਹੈ ਜਪਨੂਰ। ਮੈਂ ਇੱਧਰੋਂ ਦਿਖਾਉਂਦੀ ਹਾਂ ਕਿਵੇਂ ਕਰ ਰਹੀ ਹੈ। ਕੀ ਕਰ ਰਹੇ ਹੋ ਤੁਸੀਂ? ਉਹ 'ਚ ਤੇਲ ਤੇ ਹੈ ਨਹੀਂ ਪੁੱਤ, ਛੋਟੀ ਜਿਹੀ ਸ਼ੀਸ਼ੀ 'ਚ। ਹੈਂ?
ਕਹਿ ਪਾਪਾ ਦੇ ਮਾਲਸ।
ਪੌਣੇ ਇੱਕ ਹੋ ਗਿਆ ਮੋਟੇ, ਦਵਾਈ ਖਾਣ ਦਾ ਟਾਈਮ ਹੋ ਗਿਆ। ਅਸੀਂ ਜਿਵੇਂ ਸਵੇਰੇ ਤੇ ਕੀ ਉੱਠਣਾ, ਸਵੇਰੇ ਤੇ ਅਸੀਂ ਉੱਠਦੇ ਤੇ ਮਤਲਬ ਕਿ ਸਾਨੂੰ ਨੌ ਦਸ ਵੱਜ ਜਾਂਦੇ ਆ ਉੱਠਦੇ ਹੋਏ। ਤੇ ਕਿਉਂਕਿ ਨਾ ਰਾਤ ਜਪਨੂਰ ਹੁਣ ਸੌਂਦੀ ਨਹੀਂ ਹੈ। ਜੱਪੂ ਦੱਸੀ ਜਰਾ, ਰਾਤ ਕਿਉਂ ਨਹੀਂ ਸੌਂਦਾ ਤੂੰ? ਕੀ ਕਰਦਾ ਰਹਿੰਦਾ ਰਾਤ? ਇਹਨੂੰ ਇਹ ਹੁੰਦਾ ਲਾਲਚ, ਪਾਪਾ ਜੇ ਟੀਵੀ ਦੇਖ ਰਹੇ ਤਾਂ ਮੈਨੂੰ ਫੋਨ ਦੇ ਦਿਓ ਬਈ। ਫੋਨ ਦੀ ਆਦਤ ਨਹੀਂ ਮੈਂ ਪਾਣੀ। ਫੋਨ ਦੇ ਚੱਕਰ ਦੇ ਵਿੱਚ ਇਹਨੂੰ ਇਹ ਹੁੰਦਾ ਕਿ ਮੈਨੂੰ ਫੋਨ ਦੇਣਗੇ, ਫੋਨ ਦੇ ਚੱਕਰ ਦੇ ਵਿੱਚ ਇਹ ਸੌਂਦੀ ਨਹੀਂ।
ਮੇਰੇ ਮੈਨੂੰ ਮਿੱਠੀਆਂ ਮਾਰੂਗੀ ਜੀ ਮਾਂ।
ਫਿਰ ਪਾਪਾ ਨੂੰ ਮਿੱਠੀਆਂ ਮਾਰੇ, ਪਾਪੀ ਪਾਪਾ ਪੂਪੂ ਐਵੇਂ ਕਰੇਗੀ ਤੇ ਫੋਨ ਦੇ ਚੱਕਰ 'ਚ ਪਾਪਾ ਕੋਲ ਜਾਂਦੀ ਹੈ ਤੇ ਉੱਥੇ ਜਾ ਕੇ
ਜੱਪ ਫੋਨ ਲੈਣ ਦਾ ਮਾਰਾ ਕਿਵੇਂ ਕਰਦਾ ਉਹਨਾਂ ਤੂੰ?
ਪਾਪੀ ਫੋਨ ਪਾਪੀ ਕਿਵੇਂ ਕਰਦਾ?
ਟੱਪ।
Bobby.
Poppy poppy ਕਹਿੰਦੀ ਪਾਪਾ ਨੂੰ, ਪੋਪੀ ਪੋਪੀ ਫੋਨ ਦੇ ਦੋ। ਕਿਵੇਂ ਕਹਿੰਦਾ? ਫੋਨ। ਤੇ ਹੁਣ ਜੱਪੂ ਖਿਚੜੀ ਖਾਏਗਾ। ਜਪਨੂਰ ਲਈ ਬਣਾ ਰਹੀ ਸੀ ਮੈਂ ਖਿਚੜੀ ਦੁਪਹਿਰ ਦੇ ਟਾਈਮ। ਆਈ ਸਵੇਰੇ ਇਹਨੂੰ ਦੁੱਧ ਦੇ ਕੇ ਵੀ ਆਪ ਵਿੱਚ ਫਰੂਟ ਕੋਈ ਖਾ ਲਏਗੀ ਆ, ਜਿਵੇਂ ਖੀਰਾ ਵੀ ਖਾ ਲੈਂਦੀ ਕਈ ਵਾਰੀ, ਦੇ ਦਿੰਦੀ ਆ। ਤੇ ਹੁਣ ਕਕੜੀ ਖਾ ਕੇ, ਕਕੜੀ ਹੁੰਦੀ ਹੈ ਨਾ ਤਰ੍ਹਾਂ ਕਕੜੀ ਕ ਮਤਲਬ ਇਹੋ ਚੰਗੀਆਂ ਹੀ ਹੁੰਦੀਆਂ ਹਾਂ।
ਹਾਂ ਹਾਂ, ਤਰ੍ਹਾਂ ਖੱਖੜੀ ਤਾਂ ਮੈਂ ਹੀ ਖਾਧੀ ਆ।
ਤੇ ਇਹ ਦੇ ਕੇ ਆਪਣਾ ਦੁੱਧ ਪੀ ਕੇ ਹੁਣ ਇਹ ਨਾ ਕਿਸੇ ਟਾਈਮ ਤੇ ਇੱਕ ਵਜੇ ਸੋ ਜਾਂਦੀ ਹੈ। ਤੇ ਹਜੇ ਅੱਜ ਮੈਂ ਸਵਾਇਆ ਨਹੀਂ, ਮੈਂ ਕਿਹਾ ਇਹਨੂੰ ਕੁਝ ਖਵਾ ਕੇ ਚੰਗੀ ਤਰ੍ਹਾਂ ਰਜਾ ਕੇ ਹੀ ਸਵਾ ਖਵਾਉਂਗੀ। ਗੁੱਜੂ ਗੁੱਜੂ ਨਹੀਂ ਆ ਪਾਪਾ ਨੂੰ ਦੇ ਕੇ ਸ਼ੀਸ਼ੀ ਬੰਦ ਕਰਕੇ। ਤੇਲ ਹੈ ਨਹੀਂ ਇਹ 'ਚ ਪਾਉਣ ਵਾਲਾ ਪੁੱਤ, ਖਤਮ ਹੋ ਗਿਆ। ਜਾਓ ਉਧਰ ਪਾਪਾ ਨੂੰ ਦੇ ਆ, ਜਾਓ ਪਾਪਾ ਨੂੰ ਦੇ ਆਓ। ਤੇ ਮੈਂ ਦੇਖ ਕੇ ਆਵਾਂ ਖਿਚੜੀ ਹੈ ਬਣਾਈ ਕਿ ਨਹੀਂ, ਕਿਉਂਕਿ ਸਾਡੇ ਭਾਜੀ ਤੇ ਬੈੱਡ ਤੋਂ ਆਰਾਮ ਹੀ ਕਰਦੇ ਨੇ।
ਮੈਨੂੰ ਆਪ ਹੀ ਵੀਡੀਓ ਬਣਾਉਣੀ ਪੈਂਦੀ ਹੈ।
ਮਤਲਬ ਹੁਣ ਜਿਵੇਂ ਇਹਨਾਂ ਨੇ ਦਵਾਈ ਖਾ ਲਈ ਨਾ ਤੇ ਇਹਨਾਂ ਨੂੰ ਨਸ਼ਾ ਚੜ੍ਹ ਜੂਗਾ ਦਵਾਈ ਦਾ। ਓਹੋ ਪਾਣੀ ਸੁੱਕ ਗਿਆ, ਇੱਕ ਮਿੰਟ। ਖਿਚੜੀ ਤੇ ਕੀ ਬਣਨੀ ਸੀ, ਖਿਚੜੀ ਮੇਰੀ ਸੁੱਕ ਹੀ ਗਈ ਹੈ, ਚਾਵਲ ਹੀ ਬਣ ਗਈ ਹੈ। ਤੇ ਸਿੱਲੇ ਸਿੱਲੇ ਚਾਵਲ ਨਹੀਂ ਹੁੰਦੇ, ਗਿੱਲੇ ਗਿੱਲੇ ਖਿਚੜੀ। ਬਾਕੀ ਨਾ ਖਿਚੜੀ ਬਹੁਤ ਵਧੀਆ ਹੈਗੀ ਹੈ ਆਈ ਇਸ ਵਾਰ। ਰੈਡੀਮੇਡ ਖਿਚੜੀ ਮਿਲਦੀ ਹੈ ਪੈਕਟਾਂ ਦੀ, ਉਹ ਲੈ ਆਉਂਦੇ ਹਾਂ।
ਤੇ ਉਹ ਵਧੀਆ ਲੱਗਦੀ ਹੈ। ਬਾਕੀ ਹੁਣ ਥੋੜ੍ਹੀ ਠੰਡੀ ਹੋ ਲੇ, ਫੇਰ ਹੀ ਜਪਨੂਰ ਨੂੰ ਦਾਂਗੀ ਤੇ ਤੁਹਾਡੇ ਭਾਜੀ ਵੀ ਖਾ ਲੈਣਗੇ, ਕਿਉਂਕਿ ਹਲਕਾ ਫੁਲਕਾ ਖਾਣਾ। ਹੁਣ ਨਾ ਮੈਂ ਇਹ ਸੋਚਿਆ ਸੀ ਕਿ ਦੁਪਹਿਰ ਦੇ ਟਾਈਮ ਹਾਂ ਮੈਂ ਨਾ ਸੋਚ ਰਹੀ ਸੀ ਜਿਵੇਂ ਖਿਚੜੀ ਆ ਗਈ ਨਾ ਇਸ ਵਾਰ, ਹਨਾ, ਤੇ ਚੱਲ ਰਾਸ਼ਨ 'ਚ ਤੇ ਖਿਚੜੀ, ਦਲੀਆ ਦੁਪਹਿਰ ਦੇ ਟਾਈਮ ਆਈਓ ਬਣਾ ਬਣਾ ਕੇ ਮੁਕਾਈਏ ਕਰੀਏ।
ਹੂੰ ਹੂੰ
ਕਮ ਸੇ ਕਮ ਐ ਸਵੇਰ ਦੇ ਟਾਈਮ ਆਪਣਾ ਗਿਆਰਾਂ ਕੁ ਵਜੇ ਨਾਲ ਨਾਸ਼ਤਾ ਕਰ ਲਿਆ, ਰੋਟੀ ਪਾਣੀ ਖਾ ਲਿਆ ਤੇ ਆਪਣਾ ਸੌ ਕੇ ਉੱਠਣ ਤੋਂ ਬਾਅਦ ਆਪਾਂ ਉਹ ਖਾ ਲਈ ਖਿਚੜੀ ਵਗੈਰਾ। ਬਣਾ ਕੇ ਮੈਂ ਪਹਿਲਾਂ ਹੀ ਰੱਖ ਦੋ ਕਰੂੰਗੀ, ਹੈਂ ਹਨਾ।
ਹੂੰ ਕੱਲ੍ਹ ਨੂੰ ਦਲੀਆ ਬਣਾਓ।
ਕੱਲ੍ਹ ਨੂੰ ਦਲੀਆ, ਦਲੀਆ ਮੈਨੂੰ ਚੰਗਾ ਨਹੀਂ ਲੱਗਦਾ। ਕੀ ਕਰ ਰਿਹਾ ਜੱਪੂ?
ਪ੍ਰਸ਼ਾਦ ਜਿਹਾ ਬਣਾਓ ਦਲੀਆ।
ਤੇਲ ਨਾ ਲਾ। ਜਪਨੂਰ, ਇੱਧਰ ਆ ਜਾਓ। ਆ ਮੈਂ ਆਪਾਂ ਦੋ ਉੱਥੇ ਬਾਹਰ ਧੋਵਾਂਗੇ ਅਸੀਂ। ਚਲੋ ਪਾਪਾ ਸਫਾਈ ਕਰਨ ਦੋ ਉੱਧਰ ਪਾਪਾ ਨੂੰ, ਪਾਪਾ ਨੂੰ ਸਫਾਈ ਕਰਨ ਦੇ। ਨਾ ਮੈਂ ਨਾ ਕਿਹਾ ਅਸੀਂ ਕੋਰਨਰ ਵਗੈਰਾ ਲਿਆਉਂਦੇ ਆ ਨਾ ਘਰਾਂ ਦੇ ਵਿੱਚ ਤੇ ਫ ਫੈਂਸੀ ਚੀਜ਼ਾਂ ਸਜਾਉਣ ਨੂੰ ਮਿਲਦੀਆਂ, ਤੇ ਸਾਡੇ ਤੁਹਾਡੇ ਭਾਜੀ ਨੇ ਕੀ ਕੁਛ ਸਜਾਇਆ, ਦਿਖਾਵਾਂ ਤੁਹਾਨੂੰ?
ਹੂੰ
ਇਹ ਦੇਖਿਓ, ਇਹ ਦਵਾਈਆਂ ਦਵਾਈਆਂ ਦੇ ਡੱਬੇ, ਦਵਾਈਆਂ, ਸ਼ੱਕਰ, ਅਚਾਰ। ਅਚਾਰ ਮੈਂ ਹੁਣ ਬਾਹਰ ਰੱਖ ਕੇ ਆਈ ਹਾਂ, ਅਚਾਰ ਦੀ ਡੱਬੀ ਸੀ। ਹੈਂ, ਆਲ ਆਊਟ ਹੈ, ਸੈਨੀਟਾਈਜ਼ਰ। ਇਹ ਹੁਣ ਇੱਥੇ ਰੱਖਤਾ। ਮੈਂ ਕਹਿੰਦੀ ਸੀ ਯੈਲੋ ਵਾਲਾ, ਰੈੱਡ ਵਾਲਾ ਉੱਪਰ ਰੱਖ ਲਓ।
ਹੂੰ
ਰੈੱਡ ਵਾਲਾ, ਬਲੂ ਵਾਲਾ ਡੱਬਾ ਹੈ ਨਾ ਜਿਹੜਾ ਨਹੀਂ। ਹਾਂ, ਐਵੇਂ ਇੱਕ ਇੱਕ ਕਰਕੇ ਸਫਾਈ ਕਰ ਦੋ।
ਜੱਪੂ
ਇਹਨੂੰ ਤੇ ਕੋਰਨਰ ਤੇ ਹੀ ਰੱਖਿਓ ਮੁੰਡਿਆ, ਤੇ ਦਵਾਈ ਵਾਲਾ ਨਾ ਜਿਹੜਾ ਜਪਨੂਰ ਨਹੀਂ
ਯਾਰ, ਆਹ ਆਹ ਇਹਦੀ ਦਵਾਈ ਫੜ।
ਐ ਨਾ ਇੱਥੋਂ ਕੱਢ ਲੈਂਦੀ ਹਾਂ ਮੈਂ ਦਵਾਈਆਂ ਦਾ ਕੀ ਕਰਾਂ ਮੈਂ ਸੱਚੀ, ਕਿੱਥੇ ਰੱਖਾਂ? ਆਹ ਦੇਖ ਲਓ, ਹੁਣ ਤੁਹਾਡੇ ਸਾਹਮਣੇ ਆ। ਸ਼ਰਾਰਤੀ ਤੇ ਸ਼ਰਾਰਤਾਂ। ਬਸ ਇਹ ਖਿਲਰੇ ਕਰਕੇ ਜ਼ਿਆਦਾ ਲਾ ਹੋ ਰਿਹਾ ਸੀ ਸਮਾਨ। ਉਹ ਨੀਲਾ ਡੱਬਾ ਕਿੱਥੇ ਗਿਆ?
ਹੂੰ
ਨੀਲਾ ਡੱਬਾ।
ਨੀਲਾ ਡੱਬਾ ਆਇਆ ਤਾਂ ਉਹ ਲੁਕੋ ਕੇ ਰੱਖਿਆ ਗਾ, ਖੋਲਦੀ ਚੱਕਦੀ ਆ।
ਹਾਂ, ਇਹ 'ਚ ਕੀ? ਇਹ 'ਚ ਬਦਾਮ ਧਰੇ ਸੀ ਮੋਟੇ, ਉਹ ਕੀ ਖਾਣਾ,
ਤੇ ਬਿਨਾਂ ਹਰਕਤ ਉਹ ਭਿਉਂਤੇ ਵੇ ਆ, ਦੂਜੇ ਆ ਉਹ ਠੰਡੇ ਐਂ ਕਿਉਂ ਖਰਾਬ ਹੋ ਜਾਣਗੇ, ਛਿੱਲ ਕੇ ਸੁਕਾਏ ਵੇ ਆ।
ਖਰਾਬ ਨਾ ਹੋ ਜਾਣਗੇ। ਇਹ ਉੱਪਰ ਦਾ ਵੀ ਕੋਰਨਰ। ਇਹਦੀ ਉਹ ਦਵਾਈ ਦੇ, ਉਹ ਮੈਂ ਜਿਹੜੀ ਰੈਸ਼ਸ ਵਾਲੀ ਕਰੀਮ ਸੀ ਜਪਨੂਰ ਦੀ। ਤੁਸੀਂ ਦੱਸਿਓ ਸਾਡੇ ਕੋਰਨਰ ਦੇ ਵਿੱਚ ਕੀ ਕੁਛ ਪਿਆ ਹੁੰਦਾ। ਕੋਰਨਰ ਹੁੰਦਾ ਟੈਡੀ ਬੀਅਰ ਵਗੈਰਾ ਸਜਾਉਣ ਵਾਸਤੇ।
ਉਹ ਚੱਕ ਲਈ ਉਹਨੇ, ਲੈ।
ਜਪਨੂਰ, ਤੂੰ ਸਾਰੇ ਕੰਮਾਂ ਨੂੰ ਹੱਥ ਨਾ ਪਾਇਆ ਕਰ, ਕੁੱਟ ਖਾਏਗਾ। ਹਾਂਜੀ, ਨੋ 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 ਨੋ, ਨਾ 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 ਨਾ। ਉਹ ਫੋਨ ਲੈ ਲੈ, ਉਹ ਫੋਨ ਲੈ ਲੈ, ਉਹ ਵਾਲਾ ਫੋਨ ਲੈ ਲਓ। ਤੁਸੀਂ ਫੋਨ ਮੰਗਦੇ ਹੋ ਨਾ, ਹਾਂ, ਇਹ ਵਾਲਾ ਫੋਨ ਲੈ ਲਓ। ਸੈੱਟ ਲਵੋ ਇਹਲਾ, ਇੱਥੇ ਕਾਲ ਕਰੋ, ਮਾਸੀ ਨਾਲ ਗੱਲ ਕਰੋ।
ਚੱਕੋ, ਗੱਲ ਕਰੋ।
ਚਲੋ ਇਹਦੇ ਨਾਲ ਗੱਲ ਕਰ ਲਓ। ਕਿਵੇਂ ਨੁੰਨੂ? ਓਏ, ਹੁਣ ਮੈਂ ਵੀ ਖੋਲਤੀ। ਓਏ ਮੋਟੇ, ਫੜੇ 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 ਫੜੇ, ਖੋਲਤੀ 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 ਖੋਲਤੀ। ਇਹ ਤੋਂ ਕੋਈ ਚੀਜ਼ ਬੱਚਾ ਬਚਾ ਸਕਦਾ?
ਕਿਤੇ ਵੀ ਨਾ ਕੁਛ ਹੋਵੇ।
ਹਾਂ, ਤੂਫਾਨ ਆ ਰਿਹਾ, ਇਹਨੂੰ ਹਨੇਰੀ ਤੂਫਾਨ ਆਉਂਦਾ ਪਿਆ ਸੱਤ ਵਜੇ ਦਾ। ਦੇਖੋ ਬਿਜਲੀ ਚਮਕ ਰਹੀ ਹੈ ਤੇ ਬਾਰਿਸ਼ ਆਈ ਜਾਂਦੀ। ਉਹਨੂੰ ਇਹਨੂੰ ਜਗ੍ਹਾ ਨਹੀਂ ਮਿਲ ਰਹੀ ਬੈਠਣ ਨੂੰ, ਸਾਰੇ ਪਾਸੇ ਗਿੱਲਾ ਹੈ। ਕੁੱਤੀ ਵਾਸਤੇ ਨਾ।
ਹੈਂ, ਬਰਸਾਤ ਨਾ ਹਵਾ ਦੇ ਨਾਲ ਟੇਢੀ ਜਾਈ ਜਾਂਦੀ ਹੈ ਬੜੀ। ਆ ਦੇਖ,
ਦੁੱਧ ਪਾਉਣਾ ਸੀ ਇਹਨੂੰ ਵਿਚਾਰੇ ਨੂੰ।
ਆਹ ਕੀ ਕਰ ਰਿਹਾ ਜੱਪੂ? ਸਾਰਾ ਦੁੱਧ ਗਿਰੀ ਜਾਂਦਾ, ਇਹ ਦੁਬਾਰਾ ਬਣਾਉਣੀ ਪੈਣੀ ਹੈ। ਹੈਂ, ਉਹ ਪਤਾ ਨਹੀਂ ਕੈਮਰਾ ਕਿਵੇਂ ਹੋਇਆ, ਉਹ ਸਾਰੀ ਉਹ
ਹੂੰ। ਉਹ ਮੇਰੀ ਗੱਲ ਚਲਾਈ ਤਾਂ ਨਹੀਂ
ਬਹਿ ਜਾ।
ਨਹੀਂ ਆ ਭਾਲਦਾ।
ਔਰ ਲਿਖਿਆ ਸੀ ਉਧਰ ਹਨੇਰੀ ਤੂਫਾਨ ਜਦੋਂ ਆਇਆ
ਹਾਏ ਦੇਖੋ ਕੀ ਹੋ ਗਿਆ,
ਉਹ ਤੂਫਾਨ ਵਾਲਾ ਨਹੀਂ ਨਾ ਲਿਖਿਆ।
ਤੇ
ਹਾਏ ਕੀ ਹੋ ਗਿਆ।
ਡੋ ਡੋਗੀ ਨੂੰ ਵੀ ਨਾ ਜਗ੍ਹਾ ਨਹੀਂ ਮਿਲ ਰਹੀ ਤੂਫਾਨ ਕਰਕੇ। ਬਾਰਿਸ਼ ਆਉਂਦੀ ਪਈ ਹੈ ਤੇ ਬਿਜਲੀ ਦੇਖੋ ਚਮਕਦੀ ਪਈ ਹੈ, ਹਨਾ? ਤੇ ਹਵਾ ਬੜੀ ਤੇਜ਼ ਹੈ, ਬਾਰਿਸ਼ ਵੀ ਬਹੁਤ ਤੇਜ਼ ਹੈਗੀ ਹੈ।
ਤੂਫਾਨ ਤੋਂ ਡਰਦੀ ਲੋਕ,
ਸੱਤ ਵਜੇ ਹਨੇਰਾ ਹੋ ਗਿਆ ਇੰਨਾ, ਲਾਈਟ ਨਹੀਂ ਆਈ।
ਤੂਫਾਨ ਤੋਂ ਡਰਦੀ ਲੋਕ ਲੱਗ ਬਹਿੰਦੀ ਹੈ ਹੀ ਇੰਨਾ ਭਾਰਾ।
ਹੈਂ, ਕਿਵੇਂ?
ਪੂਰੀ
ਤੂਫਾਨ ਤੋਂ ਡਰਦੀ ਲੋਕ ਲੋਕ ਬਹਿੰਦੀ ਆ, ਹੈ ਹੀ ਇੰਨਾ ਭਾਰਾ।
ਹੂੰ,
ਇੱਥੇ ਬਹਿ ਜਾ,
ਉਹਨੂੰ ਜਗ੍ਹਾ ਹੀ ਨਹੀਂ ਮਿਲਦੀ ਪਈ ਇੱਥੇ ਜਿੱਥੇ ਬਹਿੰਦੀ ਹੈ ਥੜੀ ਦੇ ਉੱਤੇ, ਤੇ ਉੱਥੇ ਦੀ ਵੀ ਹੈ ਤਾਂ ਕਰਕੇ।
ਬਾਹਰ ਨਾਲ ਬਹਿ ਜਾ। ਅੱਗੇ ਹਨਾ ਟੋਕਰੇ 'ਚ ਪਾ ਕੇ ਅਸੀਂ ਉਹ ਕਰਨਾ, ਮੈਂ ਤੇ ਗੋਲੇ ਨੇ ਬਚਾਈ ਸੀ।
ਹਾਂ, ਇਹ ਉਦੋਂ ਦੀ ਹੈ,
ਹੋਰ ਗੋਲਾ ਤਾਂ ਮੈਂ ਟੋਕਰੇ 'ਚ ਬਿਠਾਉਂਦੇ ਹੁੰਦੇ ਸੀ।
ਉਦੋਂ ਛੋਟੀ ਹੋਣੀ ਹੈ ਨਾ, ਬੜਾ ਟਾਈਮ ਹੋ ਗਿਆ ਫਿਰ ਤੇ।
ਹੂੰ, ਬਾਲੇ ਸੱਤ ਅੱਠ ਸਾਲਾਂ ਦੀ ਹੈ ਇਹ, ਅੱਠਾਂ ਨੌਆਂ ਦੀ।
ਹਾਂ, ਫਿਰ ਇੰਨੇ ਦੀ ਹੈ। ਜ਼ਿਆਦਾ ਤੋਂ ਜ਼ਿਆਦਾ ਕੁੱਤੇ ਦੀ ਉਮਰ ਬਾਰਾਂ ਸਾਲ ਤੱਕ ਹੁੰਦੀ ਹੈ।
ਇਹ ਨੌਂ ਸਾਲਾਂ ਦੀ ਹੈਗੀ ਆ, ਇਹੀ ਇਕੱਲੀ ਬਚੀ ਸੀ।
ਹੂੰ, ਹੈਗੀ ਫਿਰ ਜੇ ਉਦੋਂ ਦੀ ਹੈ, ਕਿਉਂਕਿ ਅਠਾਰਾਂ ਦੀ ਗੱਲ ਹੈ, ਉਸ ਤੋਂ ਪਹਿਲੇ ਦੀ ਗੱਲ ਹੈ।
ਇੱਥੇ ਬਹਿ ਜਾ।
ਫੋਨ ਦਾ ਝੱਸ ਨਾ ਪਾ ਜਪਨੂਰ।
ਹਾਏ ਬੱਦਲ ਲਸ਼ਕ ਕਹਿੰਦਾ, ਨੈਟ ਬੰਦ ਕਰ। ਚੱਲ ਕੁੱਤੇ।
ਵਾਈਫਾਈ ਚੱਲਦਾ ਹੋਣਾ ਕਿ ਨਹੀਂ? ਮੋਟੇ ਸੀਪੇ ਨੂੰ ਵੇਖਿਆ ਸੀ, ਸੀਪਾ ਦੁੱਧ ਲੈ ਕੇ ਆਇਆ, ਭੂਤ ਬਣਿਆ ਹੋਇਆ, ਸਾਰੀ ਮਿੱਟੀ ਘੱਟਾ ਉਹਦੇ ਤੇ ਹੀ ਪਈ।
ਮੈਂ ਨਾ ਇਹਨੂੰ।
ਗਿਆ ਭੂਤ ਬਣ ਕੇ ਆਇਆ।
ਆਹੋ, ਜਦੋਂ ਆਇਆ ਮੈਨੂੰ ਕਹਿੰਦਾ ਊ ਮੈਂ ਐਵੇਂ ਬਣ ਕੇ ਆ ਗਿਆ। ਧੁੱਪ ਸਾਰਾ।
ਮੈਨੂੰ ਬਾਅਦ ਚ ਸਪੈਸ਼ਲ ਦਿਖਾਉਣ ਆਇਆ।
ਪੂਰੀ ਪੂਰੀ ਨੂੰ ਕਿਹਾ ਇੱਥੇ ਆ ਕੇ ਬਹਿ ਜਾ ਪੁੱਤ,
ਹਾਂ, ਹਵਾ ਬਹੁਤ ਚੱਲ ਰਹੀ ਹੈ।
ਕਿਹੜੀ ਪੋਪੀ?
ਹੁਣ ਕਿ ਉੱਥੇ ਬਹਿ ਜਾ।
ਚਲੋ ਉਧਰ ਚਲੋ ਤੁਸੀਂ, ਮਾਮਾ ਕੋਲ ਚਲੋ, ਮਾਮਾ ਕੋਲ ਚਲੋ।
ਪੂਰੀ ਨੂੰ
ਨਾਈ ਕਰ ਲਈ ਹੈਂ? ਅੱਛਾ, ਤੂੰ ਇਹ ਤਾਏ ਕੱਢ ਲੈ। ਹੂੰ। ਕਿਹੜੀ ਕਿਹੜੀ ਪੋਪੀ? ਲੈ, ਕਿੱਧਰ ਗਈ?
ਟੋਫੀ ਐ ਪਈ ਜੱਪੂ, ਟੌਫੀ ਐ ਪਈ,
ਆਹ ਪੋਪੀ ਖਾਣੀ ਹੈ ਕਿ ਆਹ ਪੋਪੀ ਖਾਣੀ ਹੈ ਕਿ ਉਹ ਖਾਣੀ ਹੈ?
ਆ ਪਈ, ਆ ਪਈ। ਐ ਉਹ ਵਾਲੀ ਮੰਗ ਰਹੀ ਹੋਣੀ ਚਟੋਰੀ।
ਚਟੋਰੀ ਮੰਗਦੀ ਆ, ਮੁੜ ਕੇ ਅੱਖਾਂ ਜਿਹੀਆਂ ਹੋਰੀ ਕਰ ਦਿੰਦੀ ਆ। ਆਹ ਪੋਪੀ ਖਾਣੀ ਆ?
ਖੱਟੀ ਮੋਟੇ ਰਹਿਣ ਤੋਂ ਪੋਟੀ ਲੱਗ ਜੂਗੀ
ਨਹੀਂ ਲੱਗਦੀ।
ਉਹਦੀ, ਢਿੱਲੀ ਹੋਈ ਪਈ ਹੈ ਪਹਿਲੀ।
ਫਿਰ ਮੂੰਹ ਬਣਾ ਕੇ ਦਿਖਾਈ ਮੈਨੂੰ ਕਿਵੇਂ ਬਣਾਉਣਾ ਹੁੰਦਾ ਹਨਾ। ਮੂੰਹ ਕਿਵੇਂ ਬਣਾਉਣਾ ਹੁੰਦਾ ਪੋਪੀ ਨਾਲ? ਮੂੰਹ ਕਿਵੇਂ ਕਰਦਾ ਹੁੰਦਾ ਹੈਂ?
ਐ
ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ ਹੱਥ ਜੋੜ ਕੇ। ਬਾਪੂ, ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ। ਉਹ ਠੀਕ ਹੋ ਕਹਿ ਕਿ ਸਾਰਿਆਂ ਨੇ ਰੋਟੀ ਖਾ ਲਈ?
ਹੁਣ ਜੱਪੂ ਮੂੰਹ ਬਣਾਊਗਾ ਪੋਪੀ ਖਾ ਕੇ।
ਆ ਵੀ ਲੈ ਲਾ।
ਅੱਜ ਗੁੜ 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 ਕਰੀ ਜਾਂਦਾ, ਠੰਡ ਠੰਡਾ ਮੌਸਮ ਹੋ ਗਿਆ, ਮਹਾਰਾਜ ਮਿਹਰ ਕਰਨ। ਤੇ ਬਾਕੀ ਨਾ ਲਾਈਟ ਆ ਜੇ ਯਾਰ, ਹਨਾ,
ਹੁਣ ਕਿਹੜੀਆਂ ਫਸਲਾਂ ਲੱਗੀਆਂ? ਹਾਂ, ਲਾਈਟ ਆਏਗੀ ਤੇ ਤਾਂ ਹੀ।
ਲਾਈਟ ਸਭ ਤੋਂ ਵੱਡੀ ਗੱਲ ਆ।
ਹੁਣ ਕਿਹੜਾ ਫਸਲ ਆ?
ਤੇ ਅੱਜ ਆਪਾਂ ਬਣਾਈ ਆ ਮੂੰਗੀ ਮਸਰੀ, ਆ ਮੂੰਗੀ ਛੋਲੇ, ਮੂੰਗੀ ਛੋਲੇ ਕਿੱਥੇ ਆ?
ਕੀ ਹੈ? ਮੋਟੇ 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 ਆ ਦੇਖੀ ਕੀ ਹੈ? ਆ ਦੇਖ ਦੇਖ, ਆ ਦੇਖੀ ਕਿ ਕਿਵੇਂ ਦਾ ਕੀੜਾ ਆ ਕੀ ਆ ਕੀ ਹੈ?
ਕਿਹੜਾ ਇਹ ਕੱਪੜਾ ਜਿਹਾ ਕੀੜਾ ਜਿਹਾ ਵਿਖਾਈ, ਵੇਖੀ ਵੇਖੀ ਮਾੜਾ ਜਿਹਾ।
ਹੈ? ਹਾਏ ਜੱਪੂ, ਨਾ ਨਾ,
ਤੂੰ ਵੇਖ ਲੈ ਕੁੜੀ ਉਦੋਂ ਨੂੰ ਹੱਥ ਲਾਵੇ, ਦੂਰੋਂ ਹੀ ਕਰੀ ਜਾਣੀ ਆ, ਵੇਖੀ ਨਾ ਨਾ ਛੱਡ ਦੇ ਬਾਹਰ ਕੱਢ ਕੇ ਇਹਨੂੰ।
ਕੀੜਾ ਕੀੜਾ
ਇਹਨੇ ਵੀ ਜਵਾਕੜੇ ਆਉਣਾ ਹੀ ਸੀ। ਕੀੜਾ ਸੀਗਾ
ਹੈ। ਹਾਏ ਹਾਏ ਓਏ, ਚੀਕੂ ਦੀ ਗਿੱਟ।
ਉਹ ਚੱਲ
ਓਏ ਓਏ ਬਾਊ, ਕੀੜਾ ਹੀ ਮਾਊ। ਜੱਪੂ ਮਾਊ ਆ, ਨੂੰ ਮਾਊ ਹੀ ਦੱਸੋ।
ਮਾਊ ਆ, ਮਾਊ ਮਾਊ ਆ।
ਜੱਪੂ ਮਾਊ ਆ। ਹਾਏ ਹਾਏ,
ਇਹ ਕਿਹੜਾ ਮਾਊ ਆ? ਮੂੰਹਾਂ ਨੂੰ ਕੀ ਲਈ ਬੈਠੀ ਆ ਇਹ?
ਚੱਪਲ ਪਾ ਲਾ ਕਿ ਮਾਊ ਲੜ ਜਾਏਗਾ। ਉਹ ਲੱਗੀ।
ਕੀ ਕੀ ਆ? ਉਰੇ ਆ ਕੇ ਦੱਸ ਕੇ ਜਾਓ, ਉਰੇ ਆ ਕੇ ਦੱਸ ਕੇ ਜਾਓ। ਬਾਕੀ ਤਬੀਅਤ ਅੱਗੇ ਨਾਲੋਂ ਨਾ ਮੇਰੀ ਠੀਕ ਠਾਕ ਹੈ, ਵਧੀਆ ਹੈ, ਤੁਹਾਡੀਆਂ ਦੁਆਵਾਂ ਮੇਰੇ ਨਾਲ ਹੈ।
ਬਾਰ-ਬਾਰ ਨਹੀਂ ਗੱਲ ਕਰੀਦੀ ਹੁੰਦੀ ਹੈ ਨਾ।
ਬਾਕੀ ਤੁਹਾਨੂੰ ਸਿਹਤ 'ਚ ਵੀ ਮਾੜਾ ਮੋਟਾ ਹੈਗਾ ਹੈ ਨਾ ਫਰਕ ਪਿਆ ਵਾ ਨਾ।
ਕਿਵੇਂ? ਹਾਂ, ਸਿਹਤ 'ਚ ਮੋਟਾਪਾ ਤੇ ਨਹੀਂ ਹੈਗਾ ਮੋਟੇ, ਪਰ ਉਹ
ਹੂੰ ਮੋਟਾਪਾ ਤਾਂ ਨਹੀਂ ਵੈਸੇ, ਅੱਗੇ ਬਾਹਲਾ ਹੋ ਹੀ ਹੋ ਗਿਆ ਸੀਗਾ, ਫੇਸ ਫੇਸ ਹੋਰ ਹੀ ਹੋ ਗਿਆ ਸੀਗਾ ਮੇਰਾ।
ਹਾਂ, ਫੇਸ ਭਰ ਗਿਆ ਅੱਗੇ ਨਾਲੋਂ, ਰੰਗ ਵੀ ਸਾਫ਼ ਹੋ ਗਿਆ।
ਬਾਕੀ ਅੱਗੇ ਨਾ ਡਰਾਈ ਡਰਾਈ ਜਿਹਾ ਹੋ ਗਿਆ ਸੀਗਾ, ਹੁਣ ਥੋੜ੍ਹੀ ਜਿਹੀ ਚਮਕ ਮਾਰਨ ਲੱਗ ਗਿਆ ਚਿਹਰਾ।
ਹੂੰ
ਉਹ ਮੈਨੂੰ ਉੱਥੇ ਸਮਾਧ ਵੀ ਮੁੰਡੇ ਨੇ ਕਿਹਾ, ਮੈਨੂੰ ਕਹਿੰਦਾ ਨਾ, ਮੈਨੂੰ ਕਹਿੰਦਾ ਇੱਕ ਮਹੀਨੇ ਦੀ ਦਵਾਈ ਆ ਲੀਵਰ ਦੀ ਜਿਹੜੀ ਮੇਨ ਆ, ਇੱਕ ਮਹੀਨਾ ਮੈਡਮ ਕਹਿੰਦੇ ਖਾ ਲਓ, ਕਿਉਂਕਿ ਦਵਾਈ ਨਾ ਮਿਲਣ ਕਾਰਨ ਤੁਹਾਨੂੰ ਅੱਗੇ ਵੀ ਦੱਸਿਆ ਸੀਗਾ, ਵਾਰ ਵਾਰ ਦੱਸਦੇ ਚੰਗੇ ਵੀ ਨਹੀਂ ਲੱਗਦੇ।
ਪਰ ਮਹੀਨਾ ਲਾ ਕੇ ਪਤਾ ਲੱਗੇਗਾ, ਮਹੀਨਾ ਪਤਾ ਲੱਗ। ਤਾਕਤ ਦੀ।
ਅਤੇ ਵੀ ਉਹ ਪੰਜ ਚਾਰ ਦਿਨਾਂ ਦਾ ਨਾਗਾ ਪੈ ਗਿਆ ਸੀਗਾ। ਦੂਜੀ ਕਾ ਤਾਕਤ ਵਾਲੀ ਗੋਲੀ ਜਿਹੜੀ ਪੀਣ ਵਾਲੀ ਆ, ਉਹ ਪੁੜੀ ਜਿਹੀ ਕੋਈ ਆਉਂਦੀ ਆ, ਜਿਵੇਂ ਈਨੋ ਹੁੰਦਾ ਗਾ ਨਾ, ਉਹਦੇ ਵਿੱਚ ਸੰਤਰੇ ਨਹੀਂ ਸੰਤਰਾ ਹੁੰਦਾ, ਉਹਦੇ ਵਾਂਗੂ ਟੇਸਟ ਜਿਹਾ ਉਹਦਾ ਪੀਣ 'ਚ, ਅਤੇ ਮਗਰੋਂ ਉਹ ਦਵਾਈ ਜੀ ਦੀ ਗੋਲੀ ਜੀ ਦਾ ਸਵਾਦ ਜਿਹਾ ਆਉਂਦਾ ਹੈਗਾ।
ਨਹੀਂ, ਨੀਂਦ ਕਿਹੜੀ ਗੋਲੀ ਨਾਲ ਆਉਂਦੀ ਹੈ ਤੁਹਾਨੂੰ?
ਨੀਂਦ ਪਾਊਡਰ ਨਾ ਆਉਂਦੀ ਹੈ ਮੈਨੂੰ ਲੱਗਦਾ ਯਾਰ।
ਤੇ ਤੁਸੀਂ ਇਕੱਠੇ ਜ਼ਰੂਰੀ ਲੈਣਾ ਹੁੰਦਾ?
ਇਕੱਠੇ ਥੋੜ੍ਹੋ, ਅੱਜ ਤਾਂ ਮੈਂ ਫ ਫਰਕ ਲਾ ਗਿਆ, ਦੋ ਘੰਟੇ ਦਾ ਡੂਢ ਘੰਟੇ ਦਾ ਫਰਕ ਪਾ ਕੇ ਲਿਆ।
ਨਹੀਂ, ਉਹ ਦਵਾਈ ਵੀ ਤੁਸੀਂ ਖਾਧੀ ਹੈ ਪਹਿਲੀ, ਅ, ਜਿਹੜੀ ਉਹ ਖਾਂਦੇ ਗੋਲੀ।
ਇੱਕ ਘੰਟਾ ਪਹਿਲਾਂ ਤਾਂ ਮੈਂ ਤਾਕਤ ਵਾਲੀ ਗੋਲੀ ਲਈ ਆ, ਠੀਕ ਹੈ, ਅਤੇ ਉਦੋਂ ਬਾਅਦ ਮੈਂ ਪਹਿਲਾਂ ਤਾਂ ਰੋਟੀ ਖਾਧੀ ਹੈ ਤੇਰੇ ਹਿਸਾਬ ਨਾਲ, ਠੀਕ ਹੈ, ਸਾਢੇ ਗਿਆਰਾਂ ਵਜੇ।
ਹੂੰ ਹੂੰ
ਉਸ ਤੋਂ ਬਾਅਦ ਮੈਂ ਬਾਰਾਂ ਵਜੇ ਲਈ ਹੈ ਤਾਕਤ ਵਾਲੀ ਗੋਲੀ, ਜਿਹੜੀ ਮੈਡਮ ਨੇ ਲੀਵਰ ਵਾਲੀ ਦੇ ਨਾਲ ਦਿੱਤੀ ਆ। ਤੇ
ਮਤਲਬ ਹੁਣ ਤਾਂ ਡਰ ਵਾਲੀ ਕੋਈ ਗੱਲ ਨਹੀਂ ਹੈਗੀ, ਬਾਕੀ ਹੁਣ ਟੈਸਟ ਕਰਕੇ ਪਤਾ ਲੱਗੇਗਾ, ਟੈਸਟਾਂ ਚ ਆ
ਹਾਂ, ਬਸ ਦੋ ਤਰੀਕ ਨੂੰ ਡਾਕਟਰ ਨੇ ਸੱਦਿਆ ਸਾਨੂੰ, ਤੇ ਕਿਉਂਕਿ ਉਹ ਉਹ ਪੰਜ ਚਾਰ ਦਿਨਾਂ ਦੀ ਦਵਾਈ ਵੀ ਰਹਿੰਦੀ ਹੋਊਗੀ ਨਾ ਉਦੋਂ ਨੂੰ, ਸੱਤ ਤਰੀਕ ਨੂੰ ਲੈ ਕੇ ਆਏ ਸੀ।
ਟੈਸਟ ਆ ਤੇ ਫਿਰ ਦੁਬਾਰਾ ਜਾਣਾ ਪਏਗਾ ਮੁੰਡੇ।
ਜਾਣਾ ਪਊਗਾ। ਨਹੀਂ ਨਹੀਂ, ਉਦੋਂ ਹੀ ਦੇ ਦੇਣਗੇ ਦਵਾਈ।
ਹਾਂ, ਦਵਾਈ ਉਧਰ ਹੀ ਲੈ ਕੇ ਆਇਓ,
ਉਹ ਟੈਸਟ, ਉਹ ਜਿਹੜੇ ਟੈਸਟ ਆ ਨਾ, ਉਹ ਤਾਂ ਉਦੋਂ ਹੀ ਹੋ ਜਾਣੇ ਆ।
ਛੋਟੀ ਰਿਪੋਰਟ।
ਹਾਂ, ਇਹ ਕਿਹੜਾ ਦੂਜੀ ਆ ਜਿਹੜੀ ਹਫ਼ਤੇ ਬਾਅਦ ਆਉਣੀ ਆ, ਸਮਝ ਗਿਆ ਨਾ? ਉਹ ਨਾਗਾ ਨਹੀਂ ਨਾ ਪਾਉਣਾ ਉਹਨਾਂ ਨੇ, ਉਹ ਦੂਜੇ ਹੋਣੇ ਆ।
ਉਹਨਾਂ ਨੇ ਤਾਂ ਦੁਬਾਰਾ ਚੈੱਕ ਕਰਨਾ।
ਗੋਰੇ ਨੂੰ ਪੁੱਛਿਆ ਸੀ ਮੈਂ, ਜਿਹੜੇ ਚਾਰ ਸੌ ਚਾਲੀਆਂ ਦੇ ਨਹੀਂ ਕੀਤੇ ਸੀਗੇ ਦੋ ਟੈਸਟ, ਉਹ ਹੋਣੇ ਆ।
ਆਹੋ, ਮੈਨੂੰ ਪਤਾ ਛੋਟੇ ਟੈਸਟ ਹੋਣੇ ਸਾਰੇ।
ਹਾਂ, ਉਹ ਉਹ ਕਰਨੇ ਆ ਉਹਨਾਂ ਨੇ, ਉਹਦੇ ਵਿੱਚ ਵੀ ਪਤਾ ਲੱਗਦਾ ਹੋਊਗਾ ਨਾ ਕੁਛ ਨਾ ਕੁਛ ਤਾਂ। ਤੇ
ਕਰਾਉਣ ਤੋਂ ਬਾਅਦ ਫਾਈਬਰੋ ਸਕੈਨ ਉਹ ਫਿਰ ਦੁਬਾਰਾ ਕਰਾਉਣਾ,
ਹਾਂ, ਫਿਰ ਡਾਕਟਰ ਕਹਿੰਦਾ ਵੇਖਾਂਗੇ ਵੀ ਨਹੀਂ ਨਹੀਂ, ਜਿਹੜਾ ਦੂਸਰਾ ਗਾਲ ਕਾਲੇ ਪੀਲੀਏ ਦਾ ਹੋਊਗਾ ਤੇ ਉਹ ਮੇਰੇ ਹਿਸਾਬ ਨਾਲ ਇਸ ਵਾਰ ਹੀ ਲੈ ਲੈਣਾ ਇਹਨਾਂ ਨੇ ਸੈਂਪਲ, ਉਹ ਹਫ਼ਤੇ ਬਾਅਦ ਆ ਜਾਊਗਾ, ਦਵਾਈ ਆਪਾਂ ਨੂੰ ਦੇ ਦੇਣਗੇ, ਠੀਕ ਹੈ। ਤੇ ਕਿਉਂਕਿ ਨਾਗਾ ਤਾਂ ਪਾਉਣਾ ਨਹੀਂ।
ਫਿਰ ਦੁਬਾਰਾ ਫਿਰ ਦੁਬਾਰਾ ਲੈਣ ਜਾਣਾ।
ਨਹੀਂ ਨਹੀਂ, ਜਦੋਂ ਦੁਬਾਰਾ ਦਵਾਈ ਲੈਣ ਗਏ ਉਦੋਂ ਉਹਨਾਂ ਨੂੰ ਪਤਾ ਲੱਗ ਜੂਗਾ ਵੀ ਕਿੰਨਾ ਰਹਿ ਗਿਆ, ਕਿਉਂਕਿ ਇੱਕ ਮਹੀਨੇ ਦੀ ਦਵਾਈ ਕਹਿੰਦੇ ਇਹ ਖਤਮ ਕਰ ਦਿੰਦੀ ਕਾਲੇ ਪੀਲੀਏ ਨੂੰ। ਤੇ ਕੋਰਸ ਹੁੰਦਾ, ਡਾਕਟਰ ਕਹਿੰਦੇ ਵੀ ਦੇਖੋ ਪਤਾ ਲੱਗੂਗਾ।
ਜਪਨੂਰ, ਤੂੰ ਧਿਆਨ ਨਾਲ ਤੁਰਿਆ ਕਰ, ਤੇਰਾ ਲੱਗ ਜਾਣਾ ਬੈੱਡ।
ਹੌਲੀ ਤੁਰਿਆ ਕਰ ਜੱਪੇ। ਠੀਕ ਆ ਕਹਿੰਦੀ,
ਹਾਂ, ਠੀਕ ਆ, ਹੌਲੀ ਤੁਰਿਆ ਕਰ ਪੁੱਤ। ਹਾਂ, ਠੀਕ ਹੈ। ਨੀ ਤੁਸੀਂ ਭੱਜ ਭੱਜ ਕੇ ਤੁਰਦੇ ਹੋ।
ਓਕੇ ਕਹਿ।
ਓਕੇ,
ਹੋਰ ਕਹ ਠੀਕ ਠਾਕ ਹੋ?
ਇੰਨਾ ਨਹੀਂ ਬੋਲਣਾ ਆਉਂਦਾ। ਮਾਊ ਇੱਥੇ ਹੀ ਖੜਾ, ਉਹਦੇ ਉੱਤੋਂ ਨਹੀਂ ਜਾਂਦੀ ਪਈ।
ਚਲੋ ਠੀਕ ਹੈ ਜੀ, ਤੁਸੀਂ ਵੀ ਪ੍ਰਸਾਦਾ ਪਾਣੀ ਛਕੋ, ਅਸੀਂ ਵੀ ਛਕਦੇ ਹਾਂ, ਠੀਕ ਹੈ। ਤੇ ਫਿਰ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ ਮਿਲਦੇ ਹਾਂ। ਕੋਸ਼ਿਸ਼ ਕਰਾਂਗੇ ਕੱਲ੍ਹ ਨੂੰ ਸੰਡੇ ਆ, ਕਿਤੇ ਪਾਸੇ ਆਸੇ ਗੇੜਾ ਕੱਢਾਂਗੇ, ਤੁਹਾਨੂੰ ਨਵਾਂ ਕੁਝ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਓਏ, ਉਹੀ ਉਹ ਰਾਜਵਿੰਦਰ ਨਹੀਂ ਹੈ ਜਿਹੜੀ ਉਹ ਜਿਹਨੇ ਮੈਸੇਜ ਕੀਤਾ ਸੀ ਉਹ ਵਾਲਾ, ਉਹ ਮੈਸੇਜ ਕਰਦੀ, ਕਹਿੰਦੀ ਤੁਹਾਡੇ ਛੋਟੇ ਸੂਟ ਵੇਖਣ ਦਾ ਕੀ ਮਤਲਬ, ਮਤਲਬ ਛੋਟੇ ਸੂਟ ਤੇ ਛੋਟੇ, ਉਹਦਾ ਕੀ ਕਲੈਕਸ਼ਨ ਦਿਖਾਣਾ।
ਹਾਂ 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 ਹਾਂ, ਉਹਨੂੰ ਕਹ ਯਾਰ ਤੂੰ ਕੀ ਲੈਣਾ ਗਾ,
ਨਹੀਂ, ਗੱਲ ਉਹ ਨਹੀਂ ਹੈਗੀ, ਸੂਟ ਨਹੀਂ ਵੇਖੀ ਤੇ ਸੂਟ ਦੀ ਡਿਜ਼ਾਈਨਿੰਗ ਵੇਖੀ ਦੀ ਹੁੰਦੀ ਹੈ।
ਗੱਲ ਤਾਂ ਉਹੀ, ਉਹ ਬੇਵਕੂਫ ਆ।
ਸੂਟਾਂ ਦੀ ਡਿਜ਼ਾਈਨਿੰਗ ਵੇਖੀ ਹੁੰਦੀ ਹੈ ਤੇ ਸੂਟ ਦਾ ਤਾਂ ਸਾਈਜ਼ ਹੁੰਦਾ ਇੱਕ।
ਉਹ ਕਦੇ ਕੁਛ ਬੋਲਦੀ ਆ, ਉਹਨੇ ਕਦੇ ਉਹ ਕੁਛ ਬੋਲਦੀ ਆ, ਕਦੇ ਕੁਛ ਬੋਲਦੀ ਆ, ਤੇ ਉਹਦੇ ਪਿਓ ਦੇ ਨੌਕਰ ਰੱਖੇ ਆ ਅਸੀਂ, ਠੀਕ ਆ ਕਿ ਨਹੀਂ? ਬੋਲੀ ਜਾਣ ਦੇ, ਠੀਕ ਆ ਕਿ ਨਹੀਂ?
ਹੂੰ ਉਹਨੂੰ ਇੱਕ ਭੈਣ ਨੇ ਜਵਾਬ ਵੀ ਦਿੱਤਾ।
ਹਾਂ, ਆਪੇ ਜਵਾਬ ਦੇ ਦਿੰਦੇ ਹੁੰਦੇ ਆ। ਆਪਾਂ ਨੂੰ ਪਿਆਰ ਕਰਨ ਵਾਲੇ ਇੰਨੇ ਆ, ਇੱਕ ਅੱਧੇ ਦੀ ਕੀ ਔਕਾਤ ਆ, ਇੰਨੇ ਮੂਹਰੇ ਖੜ੍ਹ ਜਾਵੇ, ਹੈ ਨਾ? ਠੀਕ ਹੈ, ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਕਰ ਦਿਓ ਜੱਪੂ। ਲੈ ਆਪਾਂ ਜੱਪੂ ਦੇ ਖਤਮ ਕਰ ਦਿੰਦੇ ਆ ਵੀਡੀਓ।